ਉੱਤਰਕਾਸ਼ੀ ਦੇ ਧਰਾਲੀ ਪਿੰਡ ਦੇ ਵਿੱਚ ਭਿਆਨਕ ਤਬਾਹੀ ਹੋਈ ਹੈ। ਬੱਦਲ ਫਟਣ ਦੇ ਕਾਰਨ ਭਿਆਨਕ ਹੜ੍ਹ ਆਇਆ, ਆਪਣੇ ਨਾਲ ਸਾਰਾ ਕੁਝ ਵਹਾ ਕੇ ਸੈਲਾਬ ਨਾਲ ਲੈ ਗਿਆ। ਚਾਹੇ ਘਰ ਹੋਣ, ਦੁਕਾਨਾਂ, ਹੋਟਲ ਤੇ ਵਾਹਨ ਸਭ ਮਲਬੇ ਦੇ ਵਿੱਚ ਵਹਿ ਗਏ। ਵੱਡੀ ਗਿਣਤੀ ਦੇ ਵਿੱਚ ਲੋਕ ਮਲਬੇ ਦੇ ਵਿੱਚ ਫਸੇ ਹੋਏ ਨੇ। ਸੈਲਾਬ ਤੋਂ ਬਚਣ ਦੇ ਲਈ ਲੋਕਾਂ ਨੇ ਭੱਜਣ ਦੀ ਕੋਸ਼ਿਸ਼ ਵੀ ਕੀਤੀ, ਪਰ ਉਸ ਦੇ ਵਿੱਚ ਕਾਮਯਾਬ ਨਹੀਂ ਹੋ ਸਕੇ। ਸੈਲਾਬ ਆਉਂਦੇ ਹੀ ਇਲਾਕੇ ਦੇ ਵਿੱਚ ਚੀਕ ਪੁਕਾਰ ਮਚ ਜਾਂਦੀ ਹੈ। ਹੁਣ ਤੱਕ 4 ਲੋਕਾਂ ਦੀ ਮੌਤ ਦੀ ਖਬਰ ਹੈ। ਫੌਜ ਦੇ ਹਰਸ਼ਲ ਕੈਂਪ ਦੇ ਨੇੜੇ ਇਹ ਤਬਾਹੀ ਆਈ ਹੈ। ਆਰਮੀ ਦਾ ਰੈਸਕਿਊ ਆਪਰੇਸ਼ਨ ਲਗਾਤਾਰ ਜਾਰੀ ਹੈ। 150 ਜਵਾਨਾਂ ਦੀ ਟੀਮ ਰੈਸਕਿਊ ਆਪਰੇਸ਼ਨ ਦੇ ਵਿੱਚ ਜੁਟੀ ਹੋਈ ਹੈ। ਦਰਅਸਲ ਇਹ ਉਹੀ ਥਾਂ ਹੈ ਜਿੱਥੇ ਕਿ ਚਾਰ ਧਾਮ ਦੀ ਯਾਤਰਾ ਦੇ ਦੌਰਾਨ ਯਾਤਰੀ ਰੁਕਦੇ ਹਨ। ਜ਼ਿਲ੍ਹਾ ਪ੍ਰਸ਼ਾਸਨ ਦੇ ਵੱਲੋਂ ਹੈਲਪਲਾਈਨ ਨੰਬਰ ਵੀ ਜਾਰੀ ਕੀਤੇ ਗਏ ਨੇ, 0137 422 2126, 0137 222 722, ਇਹ ਨੰਬਰ ਬਕਾਇਦਾ ਜਾਰੀ ਕੀਤੇ ਗਏ ਨੇ। ਇਸ ਤੋਂ ਇਲਾਵਾ 94565 ਤੇ 56431 ਹੈਲਪਲਾਈਨ ਨੰਬਰ ਵੀ ਜਾਰੀ ਕੀਤੇ ਗਏ ਨੇ। ਜਿਹੜੇ ਲੋਕਾਂ ਦੇ ਕੋਈ ਕਰੀਬੀ ਨੇ, ਜਿਨ੍ਹਾਂ ਦੇ ਪਰਿਵਾਰਕ ਮੈਂਬਰ ਜਾਂ ਜੋ ਇਸ ਬਾਰੇ ਕੋਈ ਜਾਣਕਾਰੀ ਲੈਣਾ ਚਾਹੁੰਦੇ ਨੇ, ਇਹਨਾਂ ਨੰਬਰਾਂ ਤੇ ਸੰਪਰਕ ਕੀਤਾ ਜਾ ਸਕਦਾ। ਤੁਹਾਨੂੰ ਅਸੀਂ ਪੂਰੇ ਦਰਦਨਾਕ ਮੰਜ਼ਰ ਦੀਆਂ ਤਸਵੀਰਾਂ ਵਿਖਾ ਰਹੇ ਹਾਂ ਕਿ ਜਦੋਂ ਬੱਦਲ ਫਟਦਾ ਹੈ, ਬੱਦਲ ਫਟਣ ਤੋਂ ਬਾਅਦ ਚ ਕਿਵੇਂ ਪਾਣੀ ਦਾ ਸੈਲਾਬ ਨਜ਼ਰ ਆਉਂਦਾ ਹੈ ਤੇ ਪਾਣੀ ਦਾ ਸੈਲਾਬ ਪਹਾੜੀਆਂ ਤੋਂ ਪੂਰਾ ਮਲਬਾ ਨਾਲ ਆਪਣੇ ਰੋੜ ਕੇ ਲੈ ਜਾਂਦਾ। ਤੇ ਤੁਸੀਂ ਵੇਖ ਸਕਦੇ ਹੋ ਕਿ ਪੂਰਾ ਮਲਬਾ ਹੀ ਮਲਬਾ ਨਜ਼ਰ ਆ ਰਿਹਾ। ਕਈ ਘਰ ਜਿਹੜੇ ਕਿ ਪੂਰੇ ਇਸ ਮਲਬੇ ਹੇਠ ਦੱਬੇ ਗਏ, ਕੁਝ ਲੋਕ ਇਸ ਦੇ ਵਿੱਚ ਦੱਬੇ ਗਏ, ਕੁਝ ਲੋਕ ਮਲਬੇ ਦੇ ਵਿੱਚ ਨਿਕਲ ਕੇ ਆਪਣੀ ਜਾਨ ਬਚਾਉਣ ਦੀ ਕੋਸ਼ਿਸ਼ ਕਰਦੇ ਨੇ, ਕਿਉਂਕਿ ਵੱਡੇ ਪੱਧਰ ਤੇ ਲੋਕਾਂ ਦੇ ਇਸ ਮਲਬੇ ਹੇਠ ਦੱਬੇ ਹੋਣ ਦਾ ਜੋ ਕਿ ਖਦਸ਼ਾ ਜਤਾਇਆ ਜਾ ਰਿਹਾ ਕਿ ਉਹਨਾਂ ਨੂੰ ਲਗਾਤਾਰ ਰੈਸਕਿਊ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਉਂਕਿ ਬਹੁਤ ਸਾਰੇ ਘਰ ਤਸਵੀਰਾਂ ਦੇ ਵਿੱਚ ਵੇਖੇ ਜਾ ਸਕਦੇ ਨੇ, ਬਹੁਤ ਸਾਰੇ ਹੋਟਲ, ਦੁਕਾਨਾਂ ਜੋ ਕਿ ਇਸ ਪਾਣੀ ਦੇ ਸੈਲਾਬ ਦੀ ਚਪੇਟ ਦੇ ਵਿੱਚ ਆਈਆਂ। ਜਿਸ ਪਾਸੇ ਨੂੰ ਇਹ ਸੈਲਾਬ ਜਾਂਦਾ ਹੈ ਤੇ ਸਾਰਾ ਕੁਝ ਆਪਣੇ ਨਾਲ ਹੀ ਵਹਾ ਕੇ ਲੈ ਗਿਆ। ਕੁਝ ਸਕਿੰਟਾਂ ਦੇ ਵਿੱਚ ਕਿਵੇਂ ਵੱਡੇ ਵੱਡੇ ਮਕਾਨ ਪੂਰੀ ਤਰ੍ਹਾਂ ਦੇ ਨਾਲ ਢਹਿ ਢੇਰੀ ਹੋ ਜਾਂਦੇ ਨੇ, ਚੀਕ ਪੁਕਾਰ ਦੀਆਂ ਆਵਾਜ਼ਾਂ ਇਹਨਾਂ ਵੀਡੀਓਜ਼ ਦੇ ਵਿੱਚ ਸਾਫ਼ ਤੌਰ ਤੇ ਸੁਣਾਈ ਦਿੰਦੀਆਂ ਨੇ। ਇਸ ਦੇ ਵਿੱਚ ਇੱਕ ਸ਼ਖਸ ਅਸੀਂ ਤੁਹਾਨੂੰ ਵਿਖਾ ਰਹੇ ਹਾਂ ਕਿ ਕਿਵੇਂ ਮਲਬੇ ਦੇ ਵਿੱਚੋਂ ਬਾਹਰ ਨਿਕਲਣ ਦੀ ਉਹ ਕੋਸ਼ਿਸ਼ ਕਰ ਰਿਹਾ, ਕਿਉਂਕਿ ਜਦੋਂ ਬਹੁਤ ਵੱਡੇ ਪੱਧਰ ਤੇ ਮਲਬਾ ਪਾਣੀ ਦੇ ਸੈਲਾਬ ਦੇ ਵਿੱਚ ਨਾਲ ਹੀ ਰੁੜਦਾ ਹੈ ਤਾਂ ਉਸ ਮਲਬੇ ਦੇ ਵਿੱਚ ਕਈ ਲੋਕ ਦੱਬੇ ਜਾਂਦੇ ਨੇ ਤੇ ਬਹੁਤ ਮੁਸ਼ਕਲ ਦੇ ਨਾਲ ਕਈਆਂ ਦੇ ਵੱਲੋਂ ਆਪਣੀ ਜਾਨ ਵੀ ਬਚਾਈ ਗਈ। ਮੈਂ ਕੁਦਰਤ ਹਾਂ, ਮੇਰੇ ਨਾਲ ਛੇੜਛਾੜ ਕਰੋਗੇ ਤਾਂ ਅਜਿਹਾ ਹੀ ਅੰਜਾਮ ਹੋਵੇਗਾ। ਇਹ ਤਸਵੀਰਾਂ ਨੇ ਤਬਾਹੀ ਦੀਆਂ, ਤਸਵੀਰਾਂ ਨੇ ਕੁਦਰਤ ਦੇ ਕਹਿਰ ਦੀਆਂ। ਇਹ ਖੌਫਨਾਕ ਮੰਜ਼ਰ ਜਿਸ ਨੇ ਦੇਖਿਆ ਉਸ ਦੇ ਹੋਸ਼ ਉੱਡ ਗਏ।
ਦਿਲ ਦਹਿਲ ਗਿਆ, ਅੱਖਾਂ ਖੁੱਲੀਆਂ ਦੀਆਂ ਖੁੱਲੀਆਂ ਹੀ ਰਹਿ ਗਈਆਂ, ਰੌਂਗਟੇ ਖੜੇ ਹੋ ਗਏ ਕਿ ਕੁਦਰਤ ਇੰਨਾ ਭਿਆਨਕ ਰੂਪ ਵੀ ਧਾਰ ਸਕਦੀ ਹੈ। ਮੈਦਾਨੀ ਇਲਾਕਿਆਂ ਦੇ ਵਿੱਚ ਜਿੱਥੇ ਬਾਰਿਸ਼ ਨੇ ਲੋਕਾਂ ਨੂੰ ਬੇਹਾਲ ਕਰ ਦਿੱਤਾ, ਤਾਂ ਉਧਰ ਪਹਾੜਾਂ ਦੇ ਵਿੱਚ ਵੀ ਲਗਾਤਾਰ ਤਬਾਹੀ ਹੋ ਰਹੀ ਹੈ। ਉੱਤਰਾਖੰਡ 'ਚ ਉੱਤਰਕਾਸ਼ੀ ਦੇ ਪਿੰਡ ਧਰਾਲੀ ਦੇ ਵਿੱਚ ਬੱਦਲ ਫਟ ਗਿਆ ਤੇ ਫਿਰ ਜੋ ਹੋਇਆ ਉਸ ਬਾਰੇ ਕਿਸੇ ਨੇ ਕਲਪਨਾ ਵੀ ਨਹੀਂ ਕੀਤੀ ਸੀ। ਬੱਦਲ ਫਟਣ ਦੇ ਨਾਲ ਭਿਆਨਕ ਹੜ੍ਹ ਆ ਗਿਆ, ਜਿਸ ਦੀ ਚਪੇਟ 'ਚ ਵੱਡੀ ਗਿਣਤੀ 'ਚ ਲੋਕਾਂ ਦੇ ਘਰ ਆ ਗਏ। ਮਿੰਟਾਂ ਸਕਿੰਟਾਂ ਦੇ ਵਿੱਚ ਹੀ ਲੋਕਾਂ ਦੇ ਆਸ਼ੀਆਨੇ ਢਹਿ ਢੇਰੀ ਹੋ ਗਏ। ਪਾਣੀ ਦੇ ਨਾਲ ਕਾਫੀ ਮਲਬਾ ਵੀ ਆਇਆ, ਜਿਸ ਨੂੰ ਦੇਖ ਕੇ ਉੱਥੇ ਮੌਜੂਦ ਲੋਕਾਂ 'ਚ ਚੀਕ ਚਿਹਾੜਾ ਮਚ ਗਿਆ, ਜਿਨ੍ਹਾਂ ਦੀ ਗੂੰਜ ਜਲਦ ਹੀ ਸਰਕਾਰੀ ਦਰਬਾਰੇ ਵੀ ਪਹੁੰਚੀ, ਜਿਸ ਤੇ ਮੁੱਖ ਮੰਤਰੀ ਪੁਸ਼ਕਰ ਧਾਮੀ ਨੇ ਗੰਭੀਰ ਨੋਟਿਸ ਲਿਆ। ਰਾਹਤ ਟੀਮਾਂ ਨੂੰ ਮੌਕੇ ਤੇ ਜਾ ਕੇ ਰਾਹਤ ਮੁਹਿੰਮ ਚਲਾਉਣ ਦੇ ਨਿਰਦੇਸ਼ ਦਿੱਤੇ ਤਾਂ ਜੋ ਲੋਕਾਂ ਨੂੰ ਇਸ ਵੱਡੀ ਪਰੇਸ਼ਾਨੀ ਤੋਂ ਬਾਹਰ ਕੱਢਿਆ ਜਾ ਸਕੇ।
काशी जनपद के धराली क्षेत्र में बादल फटने की अभी सूचना आई है और बहुत तेज गति से मलबा आया है पानी के साथ। हमारा प्रयास है कि इस समय में सभी को जल्दी से जल्दी राहत के काम किए जाएं, बचाव के कार्य किए जाएं। जिला प्रशासन के लोग वहां पहुंच रहे हैं, साथ में हमारी सेना के लोग, एनडीआरएफ, एसडीआरएफ, आपदा प्रबंधन विभाग लगातार कोशिश कर रहा है कि हमारी सर्वोच्च प्राथमिकता है कि सभी को इस समय राहत की जाए, सभी को बचाया जाए और हर प्रकार से जान माल की सुरक्षा की जाए।
लेकिन कुछ एक लॉसेस की सूचना है, तो 4 लोगों का उन्होंने मुझे बताया था कि लॉस का आया है और प्रॉपर्टी का लॉसेस भी है। हम लोग मौके पे निकल रहे हैं और मौके पे ज़्यादा अच्छा उसका ये
सर, किसी प्रकार की सर मानहानि का कोई कुछ जनहानि?
जी जनहानि का 4 का।
ਤਬਾਹੀ ਦਾ ਇਹ ਮੰਜ਼ਰ ਉੱਤਰਕਾਸ਼ੀ ਦੇ ਵਿੱਚ ਹੀ ਨਹੀਂ ਸੀ, ਸਗੋਂ ਹਿਮਾਚਲ ਦੇ ਕਿੰਨੌਰ ਦੇ ਵਿੱਚ ਵੀ ਕੁਦਰਤ ਨੇ ਆਪਣਾ ਭਿਆਨਕ ਰੂਪ ਦਿਖਾਇਆ ਤੇ ਰਿੱਬਾ ਨਾਲੇ ਦੇ ਵਿੱਚ ਹੜ੍ਹ ਆ ਗਿਆ, ਜਿਸ ਦੇ ਨਾਲ ਭਾਰੀ ਮਾਤਰਾ 'ਚ ਮਲਬਾ ਵੀ ਨਾਲ ਆਇਆ ਤੇ ਲੋਕਾਂ ਦੇ ਬਾਗਾਂ ਦੇ ਬਾਗ ਤਬਾਹ ਹੋ ਗਏ। ਉਧਰ ਚੰਬਾ ਦੇ ਭਰਮੌਰ 'ਚ ਭਾਰੀ ਲੈਂਡਸਲਾਈਡ ਹੋਇਆ, ਜਿਸ ਦੀ ਇੱਕ ਵੀਡੀਓ ਵੀ ਸਾਹਮਣੇ ਆਈ ਹੈ, ਜਿਸ ਦੇ ਵਿੱਚ ਸਾਫ਼ ਵੇਖਿਆ ਜਾ ਸਕਦਾ ਹੈ ਕਿ ਕਿਸ ਤਰ੍ਹਾਂ ਪਹਾੜੀ ਦਾ ਇੱਕ ਵੱਡਾ ਹਿੱਸਾ ਟੁੱਟ ਕੇ ਹੇਠਾਂ ਡਿੱਗਦਾ ਹੈ। ਹਾਲਾਂਕਿ ਇਸ ਘਟਨਾ ਦੇ ਵਿੱਚ ਕਿਸੇ ਵੀ ਤਰ੍ਹਾਂ ਦੇ ਜਾਨੀ ਨੁਕਸਾਨ ਤੋਂ ਬਚਾਅ ਰਿਹਾ ਹੈ, ਪਰ ਦਰਜਨਾਂ ਪਿੰਡਾਂ ਦਾ ਬਾਕੀ ਸ਼ਹਿਰ ਦੇ ਨਾਲੋਂ ਸੰਪਰਕ ਟੁੱਟ ਗਿਆ। ਭਾਵੇਂ ਪਹਾੜ ਦੂਰੋਂ ਬਹੁਤ ਸੋਹਣੇ ਲੱਗਦੇ ਨੇ, ਮੈਦਾਨੀ ਇਲਾਕਿਆਂ ਦੇ ਲੋਕ ਉੱਥੇ ਜਾਣਾ ਚਾਹੁੰਦੇ ਨੇ, ਪਰ ਅਜਿਹੀ ਆਫਤ ਦੇ ਵਿੱਚ ਉੱਥੇ ਰਹਿ ਰਹੇ ਲੋਕਾਂ ਦਾ ਕੀ ਹਾਲ ਹੁੰਦਾ ਹੋਵੇਗਾ, ਕਿਹੜੇ ਮੁਸ਼ਕਲ ਸਮੇਂ ਦੇ ਵਿੱਚੋਂ ਲੰਘਦੇ ਹੋਣਗੇ, ਇਹ ਸੋਚ ਕੇ ਵੀ ਡਰ ਲੱਗਣ ਲੱਗ ਪੈਂਦਾ ਹੈ।